ਪੇਸ਼ਾਵਰ ਦੀ ਸੰਗਤ ਚੋਂ ਮਨਮੀਤ ਕੌਰ ਪਹਿਲੇ ਫਰਸਟ ਲੇਡੀ ਐਂਕਰ ਜਿਹੜੇ ਨੇ, ਉਹ ਆਏ ਨੇ ਸਾਹਮਣੇ, ਕਿਉਂਕਿ ਇਸ ਇਲਾਕੇ ਵਿੱਚੋਂ ਲੇਡੀ ਐਂਕਰ ਬਣਨਾ ਇੰਝ ਹੀ ਹੈ ਜਿਸ ਤਰ੍ਹਾਂ ਕਿ ਕੋਈ ਜੰਗ ਜਿੱਤਣਾ।
ਮੇਰੇ ਲਈ ਬੜਾ ਮੁਸ਼ਕਿਲ ਹੁੰਦਾ ਸੀ ਸਟਾਰਟ ਵਿੱਚ, ਜਦੋਂ ਮੈਂ ਆਪਣੀ ਜਰਨਲਿਜ਼ਮ ਸਟਾਰਟ ਕੀਤੀ। ਜਰਨਲਿਜ਼ਮ ਸੁਣਨੇ ਵਿੱਚ ਬੜਾ ਛੋਟਾ ਵਰਡ ਲੱਗਦਾ ਹੈ ਜਰਨਲਿਜ਼ਮ, ਬਟ ਇਹ ਬੜਾ ਔਖਾ ਹੁੰਦਾ ਹੈ ਜਦੋਂ ਤੁਸੀਂ ਮਾਥੇ ਤੇ ਬਿੰਦੀ ਲਾ ਕੇ ਇੱਥੇ ਪਿਸ਼ੌਰ ਦੀ ਗਲੀ ਮੁਹੱਲੇ ਵਿੱਚ, ਇੱਥੇ ਦੀ ਸੜਕਾਂ ਦੇ ਉੱਤੇ ਜਾ ਕੇ ਆਪਣੀ ਰਿਪੋਰਟਿੰਗ ਕਰਦੇ ਹੋ, ਆਪਣੇ ਸਿੱਖਾਂ ਦੀ, ਹਿੰਦੂਆਂ ਦੀ ਤੇ ਮਸੀਹ ਬਰਾਦਰੀ ਦੀ ਆਵਾਜ਼ ਨੂੰ ਚੁੱਕਦੇ ਹੋ, ਉਹਨਾਂ ਦੇ ਮਸਾਇਲ ਨੂੰ ਦੱਸਦੇ ਹੋ। ਫਿਰ ਮੈਨੂੰ ਵੇਖਦੇ ਵੇਖਦੇ ਇਸ ਜਰਨੀ ਤੋਂ ਬੜਾ ਐਪਰੀਸ਼ੀਏਟ ਵੀ ਕੀਤਾ ਗਿਆ, ਬੜੀ ਹਰਡਲਸ ਵੀ ਆਏ। ਫਿਰ ਮੈਨੂੰ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਦੇ ਵਿੱਚ ਫਸਟ ਟਾਈਮ ਹਿਸਟਰੀ ਵਿੱਚ ਕੋਈ ਫੀਮੇਲ ਆਈ ਹੈ ਜਿਹੜੀ ਬੋਰਡ ਆਫ ਡਾਇਰੈਕਟਰ ਬਣੀ ਹੈ, ਤੇ ਉਹ ਮੈਂ ਪਹਿਲੀ ਕੁੜੀ।
ਗੁਰਪਿਆਰੀ ਸੰਗਤ ਜੀ, ਅੱਜ ਮੈਂ ਤੁਹਾਡਾ ਪਰਿਚੈ ਜਿਹੜਾ ਹੈ ਇੱਕ ਆਪਣੀ ਭੈਣ ਨਾਲ ਕਰਵਾਉਣਾ ਚਾਹ ਰਿਹਾ ਵਾਂ, ਖਾਲਸਾ ਪੰਥ ਦੇ ਮਨਮੀਤ ਕੌਰ ਜੀ ਦੇ ਨਾਲ। ਮਨਮੀਤ ਕੌਰ ਕੌਣ ਨੇ? ਯਾਦ ਹੋਏਗਾ ਤੁਹਾਨੂੰ, ਕੋਈ 5-7 ਸਾਲ ਪਹਿਲੇ ਅਸੀਂ ਤੁਹਾਨੂੰ ਦੱਸਿਆ ਸੀ ਕਿ ਪੇਸ਼ਾਵਰ ਦੀ ਸੰਗਤ ਚੋਂ ਮਨਮੀਤ ਕੌਰ ਪਹਿਲੇ ਫਰਸਟ ਲੇਡੀ ਐਂਕਰ ਜਿਹੜੇ ਨੇ, ਉਹ ਆਏ ਨੇ ਸਾਹਮਣੇ, ਕਿਉਂਕਿ ਇਸ ਇਲਾਕੇ ਵਿੱਚੋਂ ਲੇਡੀ ਐਂਕਰ ਬਣਨਾ ਇੰਝ ਹੀ ਹੈ ਜਿਸ ਤਰ੍ਹਾਂ ਕਿ ਕੋਈ ਜੰਗ ਜਿੱਤਣਾ। ਔਰ ਅਸੀਂ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਉਹ ਕੀ ਕਰ ਰਹੇ ਨੇ ਔਰ ਆਪਣਾ ਸਫ਼ਰ ਕਿਵੇਂ ਸ਼ੁਰੂ ਕੀਤਾ ਔਰ ਇੱਥੇ ਤੱਕ ਕਿਸ ਤਰ੍ਹਾਂ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਮੀਤ ਕੌਰ ਹੈ, ਮੈਂ ਪਿਸ਼ੌਰ ਸ਼ਹਿਰ ਦੀ ਰਹਿਣ ਵਾਲੀ ਹਾਂ। ਮੇਰੇ ਲਈ ਬੜਾ ਮੁਸ਼ਕਿਲ ਹੁੰਦਾ ਸੀ ਸਟਾਰਟ ਵਿੱਚ, ਜਦੋਂ ਮੈਂ ਆਪਣੀ ਜਰਨਲਿਜ਼ਮ ਸਟਾਰਟ ਕੀਤੀ। ਜਰਨਲਿਜ਼ਮ ਸੁਣਨੇ ਵਿੱਚ ਬੜਾ ਛੋਟਾ ਵਰਡ ਲੱਗਦਾ ਹੈ ਜਰਨਲਿਜ਼ਮ, ਬਟ ਇਹ ਬੜਾ ਔਖਾ ਹੁੰਦਾ ਹੈ ਜਦੋਂ ਤੁਸੀਂ ਮਾਥੇ ਤੇ ਬਿੰਦੀ ਲਾ ਕੇ ਇੱਥੇ ਪਿਸ਼ੌਰ ਦੀ ਗਲੀ ਮੁਹੱਲੇ ਵਿੱਚ, ਇੱਥੇ ਦੀ ਸੜਕਾਂ ਦੇ ਉੱਤੇ ਜਾ ਕੇ ਆਪਣੀ ਰਿਪੋਰਟਿੰਗ ਕਰਦੇ ਹੋ, ਆਪਣੇ ਸਿੱਖਾਂ ਦੀ, ਹਿੰਦੂਆਂ ਦੀ ਤੇ ਮਸੀਹ ਬਰਾਦਰੀ ਦੀ ਆਵਾਜ਼ ਨੂੰ ਚੁੱਕਦੇ ਹੋ, ਉਹਨਾਂ ਦੇ ਮਸਾਇਲ ਨੂੰ ਦੱਸਦੇ ਹੋ। ਮੇਰੀ ਜਰਨੀ ਕਾਫੀ ਔਖੀ ਰਹੀ ਸੀ, ਬਟ ਫਿਰ ਵੀ ਮੇਰੇ ਜਿਹੜੇ ਇੱਥੇ ਦੇ ਨੀਅਰ ਬਾਏ ਲੋਕ ਸੀ, ਉਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ, ਮੇਰੀ ਸਿੱਖ ਸੰਗਤ ਨੇ ਬੜਾ ਐਪਰੀਸ਼ੀਏਟ ਕੀਤਾ, ਮੈਨੂੰ ਮੋਟੀਵੇਟ ਕੀਤਾ ਕਿ ਮਨਮੀਤ, ਤੂੰ ਕੱਲੀ ਜਿਹੜੀ ਕੁੜੀ ਨਹੀਂ ਆ, ਤੂੰ ਬਾਕੀ ਸਿੱਖ ਸੰਗਤਾਂ ਦੀ ਜਿਹੜੀ ਬੱਚੀਆਂ ਨੇ ਉਹਨਾਂ ਦੀ ਰੋਲ ਮਾਡਲ ਹੈ ਤੇ ਤੂੰ ਨੇ ਆਪਣੀ ਜਰਨੀ ਨੂੰ ਬੜਾ ਸਮੂਥ ਰੱਖਣਾ ਤਾਂ ਕਿ ਜਿਹੜੀ ਬਾਕੀ ਕੁੜੀਆਂ ਨੇ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੇ। ਫਿਰ ਮੈਨੂੰ ਵੇਖਦੇ ਵੇਖਦੇ ਇਸ ਜਰਨੀ ਤੋਂ ਬੜਾ ਐਪਰੀਸ਼ੀਏਟ ਵੀ ਕੀਤਾ ਗਿਆ, ਬੜੀ ਹਰਡਲਸ ਵੀ ਆਏ। ਫਿਰ ਮੈਨੂੰ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਦੇ ਵਿੱਚ ਫਸਟ ਟਾਈਮ ਹਿਸਟਰੀ ਵਿੱਚ ਕੋਈ ਫੀਮੇਲ ਆਈ ਹੈ ਜਿਹੜੀ ਬੋਰਡ ਆਫ ਡਾਇਰੈਕਟਰ ਬਣੀ ਹੈ, ਤੇ ਉਹ ਮੈਂ ਪਹਿਲੀ ਕੁੜੀ ਸੀ। ਮੈਨੂੰ ਵੇਖਦੇ ਵੇਖਦੇ PSGPC ਵਿੱਚ ਵੀ ਸਾਡੀ ਭੈਣ ਸਤਵੰਤ ਕੌਰ ਨੂੰ ਮੈਂਬਰ ਬਣਾਇਆ। ਤੇ ਇਹ ਸਟਰਗਲ, ਇਹ ਜਰਨੀ ਜਿਹੜੀ ਸੀ, ਮੇਰੀ ਇਕੱਲੀ ਦੀ ਨਹੀਂ ਸੀ। ਇਹਦੇ ਵਿੱਚ ਮੇਰੇ ਜਿਹੜੇ ਸਪੋਰਟਰਸ ਨੇ, ਉਹਨਾਂ ਨੂੰ ਮੈਨੂੰ ਬੜਾ ਸਪੋਰਟ ਕੀਤਾ, ਤਾਂ ਕਰਕੇ ਅੱਜ ਵੀ ਮੈਂ ਆਪਣੀ ਆਵਾਜ਼ ਨੂੰ ਲੈ ਕੇ ਚੱਲਦੀ ਹਾਂ ਔਰ ਆਪਣੀ ਕੌਮ ਨੂੰ, ਆਪਣੀ ਕਮਿਊਨਿਟੀਜ਼ ਨੂੰ ਆਪਣੇ ਨਾਲ ਖੜਦੀ ਹਾਂ।
ਅੱਜ ਕੱਲ੍ਹ ਕੀ ਚੱਲ ਰਿਹਾ?
ਮੈਂ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਦੀ ਬੋਰਡ ਆਫ ਡਾਇਰੈਕਟਰ ਹਾਂ ਤੇ ਕੁਝ ਇੰਟਰਨੈਸ਼ਨਲ ਚੈਨਲਸ ਨਾਲ ਮੈਂ ਆਪਣੀ ਮਾਸ ਕਮਿਊਨੀਕੇਸ਼ਨ ਜਰਨਲਿਜ਼ਮ ਹੈ, ਉਹ ਕੰਟੀਨਿਊ ਰੱਖੀ ਹੋਈ ਹੈ।
ਤੁਹਾਡਾ ਜਿਹੜਾ ਸਟੱਡੀ ਟੌਪਿਕ ਹੈ ਜਾਂ ਜਿਹੜਾ ਤੁਸੀਂ ਹਾਈਲਾਈਟ ਕਰਦੇ ਹੋ, ਕਿਹੜਾ ਟੌਪਿਕ ਹੈ?
ਬੇਸਿਕਲੀ ਮੈਂ ਤੇ ਮਾਈਨੋਰਿਟੀਜ਼ ਦੇ ਇਸ਼ੂ ਨੂੰ ਦੇਖ ਰਹੀ ਸੀ, ਬਟ ਹੁਣ ਜਦੋਂ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਵਿੱਚ ਆਈ ਤੇ ਇੱਥੇ ਬਹੁਤ ਸੇ ਗੁਰਦੁਆਰਿਆਂ ਦੇ ਮਸਾਇਲ ਸੀ, ਸੰਗਤਾਂ ਦੇ ਮਸਾਇਲ ਸੀ, ਜਿਹੜੇ ਬਾਹਰ ਆਂਦੀ ਸੀ, ਉਹਨਾਂ ਦੇ ਮਸਾਇਲ ਨੂੰ ਹੱਲ ਕਰਨੇ ਲਈ ਬੜੀ ਕਾਵਿਸ਼ ਕੀਤੀ। ਇਵੈਕਿਊ ਟਰਸਟ ਦੇ ਵਿੱਚ ਪਹਿਲੇ ਸਕਾਲਰਸ਼ਿਪਸ the issue ਸੀ, ਬੱਚਿਆਂ ਨੂੰ ਸਕਾਲਰਸ਼ਿਪ ਤੋਂ ਬੜੀ ਪ੍ਰੋਬਲਮ ਸੀ। ਹੁਣ ਇਵੈਕਿਊ ਟਰਸਟ ਵੀ ਬੱਚਿਆਂ ਨੂੰ, ਸਿੱਖ ਤੇ ਹਿੰਦੂ ਬੱਚਿਆਂ ਨੂੰ ਸਕਾਲਰਸ਼ਿਪ ਦੇ ਰਹੇ। ਬਹੁਤ ਵੱਡਾ ਇਨੀਸ਼ੀਏਟਿਵ ਕੀਤਾ ਗਿਆ ਹੈ ਇਵੈਕਿਊ ਟਰਸਟ ਦੀ ਜਾਨਿਬ ਤੋਂ।
ਇਹ ਸਨ ਮਨਮੀਤ ਕੌਰ ਜੀ। ਤੁਹਾਨੂੰ ਦੱਸਿਆ ਕਿ ਜਿਹੜੇ ਪਾਕਿਸਤਾਨ ਦੇ ਫਸਟ ਲੇਡੀ ਐਂਕਰ ਨੇ, ਜਿਨ੍ਹਾਂ ਨੇ ਸਮਝ ਲਓ ਕਿ ਇਸ ਸਮਾਜ ਦੇ ਵਿੱਚ ਪਹਿਲਾ ਕਦਮ ਚੁੱਕਿਆ, ਘਰ ਤੋਂ ਬਾਹਰ ਨਿਕਲ ਕੇ ਜਰਨਲਿਜ਼ਮ ਕਰਨੀ ਪਾਕਿਸਤਾਨ ਦੇ ਵਿੱਚ ਫੀਮੇਲ ਦੀ ਅੱਜ ਦੇ ਦਿਨਾਂ ਦੇ ਵਿੱਚ ਵੀ ਬਹੁਤ ਔਖੀ ਹੈ, ਔਰ ਖਾਸ ਕਰਕੇ ਪੇਸ਼ਾਵਰ ਵਰਗੇ ਸ਼ਹਿਰ ਦੇ ਵਿੱਚ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਰੇਡੀਓ Sadeaala। ਦੇਖਦੇ ਰਹੋ ਔਰ ਸੁਣਦੇ ਰਹੋ 87.8 FM, auckland, New Zealand.